ਕਿਵੇਂ ਲੱਗੀ ਮੱਝ, ਕਮੈਂਟਾਂ ਨਾਲ ਜ਼ਰੂਰ ਦੱਸਿਓ ਕਮੈਂਟਾਂ ਨਾਲ। ਤੇ ਆਜੋ ਲਾ ਦਈਏ। ਇਹ ਆ ਦੇਖੋ, ਇਹ ਥੱਲੋਂ ਦੇਖੋ, ਥੱਲੋਂ ਇਹ ਮੂਰਲੀ ਗਾੜੀ ਦੀ ਦਿਖਾ ਦਾਂ ਮੈਂ। ਬਾਕੀ ਮੇਰਾ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਧਨੌਲੇ ਮੰਡੀ ਦੇ ਉੱਤੇ ਨਾ ਬਾਈ ਮੱਝ ਲੈ ਕੇ ਆਇਆ ਤੇ ਮੱਝ ਤੁਸੀਂ ਦੇਖ ਲਓ ਬਹੁਤ ਜ਼ਿਆਦਾ ਚੰਗੀ ਆ। ਪਹਿਲਾਂ ਆਪਾਂ ਤੋਰ ਕੇ ਦਿਖਾਵਾਂਗੇ, ਸਾਰੀ ਡਿਟੇਲ ਲੈ ਕੇ ਦੇਵਾਂਗੇ, ਤੁਸੀਂ ਦੇਖ ਕੇ ਦੱਸਿਓ ਹਨਾ ਤੁਹਾਨੂੰ ਕਿਵੇਂ ਲੱਗੀ ਮੱਝ, ਕਮੈਂਟਾਂ ਨਾਲ ਜ਼ਰੂਰ ਦੱਸਿਓ ਕਮੈਂਟਾਂ ਰਾਹੀਂ ਹਨਾ ਵੀ। ਬਾਕੀ ਮੈਂ ਸਾਰੀ ਮੱਝ ਦਿਖਾਊਂਗਾ, ਡਿਟੇਲ ਲੈ ਕੇ ਦੇਵਾਂਗੇ, ਰੇਟ ਵੀ ਬਾਈ ਦਾ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ। ਮੱਝ ਹੈਗੀ ਆ ਇੱਕ ਬਾ ਕਮਾਲ, ਪੂਰੀ ਸ਼ਕੀਨ ਝੋਟੀ ਆ। ਦੇਖੋ ਤੁਸੀਂ ਹਨਾ, ਇਹ ਮੈਂ ਉੱਤੇ ਕੈਮਰਾ ਲਾ ਦਾਂ, ਆਹ ਪਿੱਠ ਦੀ ਬਣਤਰ ਦੇਖੋ ਕਿੱਡੀ ਚੌੜੀ ਆ, ਉੱਤੋਂ ਦੇਖੋ ਭਲਾ ਮੰਜਾ ਡਾਲੋ ਤੇ ਥੱਲੋਂ ਦੇਖੋ ਤੁਸੀਂ ਹਨਾ ਵੀ ਬਾ ਕਮਾਲ ਆ। ਬਾਈ ਬੰਨੀ ਨਾ, ਇਹ ਆ ਦੇਖੋ ਹੁਣ ਤੁਸੀਂ, ਮੈਨੂੰ ਆਏ ਆ ਵੀ ਤੁਹਾਡੀ ਤਸੱਲੀ ਕਰਾ ਦਾਂ ਮਾੜੀ ਨੇੜੇ, ਇਹ ਜਮਾ ਕੈਮਰਾ ਨੇੜੇ ਲਾ ਦਈਏ। ਇਹ ਆ ਦੇਖੋ, ਇਹ ਥੱਲੋਂ ਦੇਖੋ, ਥੱਲੋਂ ਇਹ ਮੂਰਲੀ ਗਾੜੀ ਦੀ ਦਿਖਾ ਦਾਂ ਮੈਂ। ਬਾਕੀ ਮੇਰਾ ਕੰਮ ਹੈ ਕੱਲੀ ਮੱਝ ਦਿਖਾਉਣਾ, ਤਸੱਲੀ ਤੁਸੀਂ ਕਰਨੀ ਹੈ ਘਰੇ ਆ ਕੇ।
ਮਾੜੀ।
ਮੱਥਾ ਦੇਖ ਲਓ, ਸਿੰਗ ਦੇਖ ਲਓ, ਤਸੱਲੀ ਘਰੇ ਆ ਕੇ ਜ਼ਰੂਰ ਕਰਿਓ, ਬਾਈ ਨਾਲ ਗੱਲਬਾਤ ਉਹੋ ਜਿਹੇ ਹਿਸਾਬ ਤਰੀਕੇ ਨਾਲ ਕਰਿਓ, ਬਾਕੀ ਤੁਹਾਡਾ ਜਿਹੜਾ ਕੰਮ ਫਿੱਟ ਬਹਿ ਜੇ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਪਹਿਲਾਂ ਤਾਂ ਤੇਰਾ ਨਾਂ ਦੱਸ।
ਨਾਮ ਮੇਰਾ ਵੀਰੂ ਹੈ ਜੀ।
ਵੀਰੂ, ਪਿੰਡ?
ਹਾਂ, ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਕਰਮਗੜ੍ਹ।
ਹਾਂ, ਨੇੜੇ, ਹਾਂ।
ਵੀਰੂ ਬਾਈ, ਜਿਹੜੀ ਆਹ ਤੇਰੇ ਹੱਥ ਦੇ ਵਿੱਚ ਮੱਝ ਖੜੀ ਆ, ਆਪਾਂ ਦਿਖਾਈ ਆ, ਕਿੰਨਵੇਂ ਸੂਏ ਸੂਣ ਵਾਲੀ ਆ?
ਹਾਂਜੀ, ਇਹ ਤੀਜੇ ਸੂਏ ਸੂਣਾ ਵੀਰੇ।
ਕਿੰਨੇ ਦਿਨ ਲੈ ਜੂਗੀ?
ਦਿਨ ਇਹਦੇ ਸੱਤ ਬਾਕੀ ਨੇ, ਸਤਾਰਾਂ ਤਰੀਕ ਨੂੰ ਦਿਨ ਪੂਰੇ ਇਹਦੇ।
ਸੱਤ ਦਿਨ। ਠੀਕ ਆ ਬਾਈ। ਵੀਰੂ ਵਜਨ ਵਾਲੀ ਗੱਲ ਕਰੀ, ਤੈਨੂੰ ਮੈਂ ਦੱਸਾਂ ਗੱਲ, ਠੀਕ ਹੈ, ਜਿਹੜੀ ਲੋਕਾਂ ਨੂੰ ਜੱਚ ਜੇ।
ਹਾਂ,
ਬਾਈ ਤੀਜਾ ਸੂਆ ਹੀ ਹੈ, ਦੂਜੇ ਮਤਲਬ ਮਤਲਬ ਦੁੱਧ ਦਾ ਰਿਕਾਰਡ
ਤੀਜਾ ਰੀਜਨਲ ਤੀਜਾ। ਉਹ ਕਹਿਣ ਦੁੱਧ ਇਹਦਾ ਤੇਈ ਕਿਲੋ ਸੱਤ ਸੌ ਗ੍ਰਾਮ ਵੀ ਚਵਾਈ ਹੋਈ ਵੀ।
ਹੈਗਾ ਜਿਹੜਾ ਤੇਰੇ ਕੋਲੇ ਰਿਕਾਰਡ ਹੈਗਾ
ਹਾਂ ਹਾਂ ਹਾਂ, ਬੰਦਿਆਂ ਕੋਲ ਹੈਗਾ ਜਿੰਨਾ ਤੋਂ ਆਪਾਂ ਖਰੀਦੀ ਆ, ਆਪਾਂ ਤਾਂ ਹੈਗੀ ਆ ਖਰੀਦੀ।
ਜੇ? ਅੱਛਾ, ਖਰੀਦੀ ਆ, ਠੀਕ ਹੈ, ਠੀਕ ਹੈ,
ਹਾਂ ਹਾਂ ਹਾਂ, ਆਪਣੇ ਨੇੜੇ।
ਠੀਕ ਹੈ।
ਹਾਂ,
ਉਹਦਾ ਮਤਲਬ ਐਡਰੈਸ ਵੀ ਦੇ ਦੇਗਾ ਬੰਦਿਆਂ ਦਾ?
ਐਡਰੈਸ ਦੇ ਦਾਂਗੇ, ਐਡਰੈਸ ਦੇ ਦਾਂਗੇ। ਹਾਂ, ਬੰਦਾ ਆ ਕੇ ਆਪਣੇ ਨਾਲ ਉਹ ਕਨੈਕਟ ਕਰ ਸਕਦਾ ਘਰ ਆ ਕੇ।
ਠੀਕ ਆ, ਤਸੱਲੀ ਕਰ ਲੈ ਪਹਿਲਾਂ, ਕੋਲੇ ਆ ਕੇ ਦੇਖੇ।
ਹਾਂ, ਤਸੱਲੀ ਕਰਕੇ ਕੋਲੇ ਆ ਕੇ ਮੈਂ ਦੇਖ ਕੇ।
ਮੈਂ ਬਹੁਤ ਵੱਡੀ ਹੈ ਬਾਈ।
ਹਾਂ, ਮੈਂ ਇਹਨੂੰ ਦੇਖ ਕੇ ਭੁੱਖ ਲੈਂਦੀ ਅਗਲੇ ਦੀ।
ਫਿਰ ਹੁਣ ਆਸ ਕਿੰਨੀ ਦੁੱਧ ਦੀ ਹੈ?
ਹਾਂ ਵੀ ਲੈਣੀ ਲੈਣੀ ਆ, ਜਿਹਨੇ ਨਹੀਂ ਲੈਣੀ ਉਹਦਾ ਵੀ ਮਨ ਕਰੂ।
ਹਾਂ, ਤੇ ਦੁੱਧ ਮੈਂ ਮੈਂ ਤੈਨੂੰ ਦੱਸਾਂ ਗੱਲ, ਤੂੰ ਤਾਂ ਤੇਈ ਕਿਲੋ ਕਹੀ ਚੱਲ, ਵੀ ਮੈਨੂੰ ਐਂ ਲੱਗਦਾ ਵੀ ਵੀਹ ਕਿਲੋ ਦੁੱਧ ਖੁੱਲਾ ਪਾ ਦੂੰ ਮੈਂ, ਕਹਿਣ ਦੀ ਗੱਲ ਆ ਗਈ ਮੇਰੀ ਹਨਾ।
ਆਹ ਗੱਲ। ਹਾਂ, ਉਹਦਾ ਕਹਿਣ ਦੀ ਗੱਲ ਆ, ਮੈਂ ਚਵਾਈ ਚਵਾਈ ਕਰਾਉਂਦੀ ਐ ਨਹੀਂ।
ਕਰਾਊਗੀ ਚ ਬਾਈ?
ਹਾਂ ਹਾਂ, ਆਰਾਮ ਨਾਲ ਬਿਲਕੁਲ।
ਠੀਕ ਆ। ਤੇ ਕੀ ਰੇਟ ਕਰਤਾ? ਹਾਂ ਨਾ
ਰੇਟ ਇਹਦਾ ਦੋ ਵੀਹ ਕਰਿਆ ਜੀ, ਦੇ ਇੱਕ ਅੱਸੀ ਦੀ ਦੇ ਦੇ।
ਦੇਂਗਾ ਕਿੰਨੇ ਦੀ? ਇੱਕ ਅੱਸੀ ਦੀ।
ਹਾਂ ਹਾਂ, ਲੈ।
ਲਾਈਵ ਦੇ ਵਿੱਚ ਵੀ ਆਪਾਂ ਇਹੀ ਕਿਹਾ ਸੀ।
ਹਾਂ,
ਠੀਕ ਆ। ਤੇ ਲੈ ਵੀ ਮਿੱਤਰੋ, ਬਾਈ ਦਾ ਰੇਟ ਕਿਵੇਂ ਲੱਗਿਆ? ਤੇ ਬਾਈ ਨੰਬਰ ਬੋਲ ਦੇ ਤੇਰਾ।
ਸੱਤ ਉਣਹੱਤਰ ਬਵੰਜਾ ਤਿੰਨ ਪਚਾਸੀ,
ਅਠਾਨਵੇਂ ਸੱਤ ਉਣਹੱਤਰ ਬਵੰਜਾ ਤਿੰਨ ਪਚਾਸੀ।
ਬਵੰਜਾ ਤਿੰਨ ਪਚਾਸੀ।
ਠੀਕ ਆ ਬਾਈ ਵੀਰੂ। ਤੇ ਲੈ ਵੀ ਬੰਨ ਦੇ ਕਰਾਂ। ਤੇ ਇੱਕ ਮੈਂ ਬਾਈ ਕੋਲੇ ਹੋਰ ਆ, ਇਧਰਲੀ ਮੂਹਰਲੀ ਗਾੜੀ ਦੇ ਇਧਰਲੇ ਥਣ ਵੀ ਤੁਸੀਂ ਚੈੱਕ ਕਰ ਲਓ ਹਨਾ। ਮੈਨੂੰ ਮੈਂ ਚੰਗੀ ਲੱਗੀ, ਮੈਂ ਕਿਹਾ ਦਰਸ਼ਕਾਂ ਨੂੰ ਦਿਖਾ ਦਈਏ, ਮੈਂ ਹੈਗੀ ਬਹੁਤ ਜ਼ਿਆਦਾ ਚੌੜੀ ਹੈ। ਇਹ ਆਜੋ। ਤੇ ਇੱਕ ਮੈਂ ਕੋ ਬਾਈ ਕੋਲੇ ਬੂਰੀ ਆ, ਬਾਕੀ ਤੁਸੀਂ ਬੂਰੀ ਮੈਂ ਵੀ ਥੱਲੋਂ ਦੇਖੋਗੇ, ਕੋਲੇ ਆ ਕੇ ਤਸੱਲੀ ਕਰਿਓ ਕਿਸੇ ਵੀ ਪਸ਼ੂ ਦੀ। ਮੈਂ ਇੱਕ ਸਿਰਫ ਵੀਡੀਓ ਬਣਾ ਕੇ ਦਿਖਾਉਣੀ ਆ ਵੀ ਕਿਹੋ ਜਿਹੇ ਮੰਡੀ ਦੇ ਉੱਤੇ ਪਸ਼ੂ ਆਏ ਹੋਏ ਸੀਗੇ ਹਨਾ। ਇਹ ਵੀ ਮੈਂ ਜੇ ਗੱਲ ਕਰੀਏ ਪਿੱਠ ਦੀ ਕਿੱਡੀ ਚੌੜੀ, ਮੈਂ ਉੱਤੋਂ ਜਮਾਂ ਮੰਜੇ ਰਹਿਣ ਵਾਲੀ ਗੱਲ ਹੀ ਆ, ਬਹੁਤ ਵਜਨ ਵਾਲੀ ਮੈਂ ਕਿ ਸਿੰਗ ਬਾਹਲਾ ਖੁੱਲ੍ਹਾ ਹੈਗਾ। ਤੇ ਇਧਰਲੀ ਸਾਈਡ ਥਣ ਦੇਖ ਲਓ ਤੁਸੀਂ ਦੁੱਧ ਵਾਲਾ। ਤੇ ਆਜੋ ਬੰਨ ਲੈਣ ਦੋ। ਵੀਰੂ ਬਾਈ ਕਿੰਨਵੇਂ ਸੂਏ ਸੂਣਾ ਇਹਨੇ?
ਇਹਨੇ ਤੀਜੇ ਸੂਣਾ ਵੀਰੇ।
ਤੀਜੇ ਸੂਏ।
ਸਿੰਘ ਜ਼ਰੂਰ ਦਾਤੀ ਸਿੰਘ ਆਏਗਾ ਪੂਰਾ ਖੁੱਲਾ।
ਮੈਨੂੰ ਚੌਥੇ ਜਿਹਾ ਲੱਗੀ ਜਿਵੇਂ।
ਨਾ ਉਹ ਤੀਜੇ ਆ ਰਹੇ, ਆਪਣੇ ਪਿੰਡ ਦੀ ਮੈਂ।
ਆਪਣੇ ਪਿੰਡ ਦੀ ਮੈਂ?
ਹਾਂ, ਪਿੰਡ ਦੀ ਮੈਂ।
ਠੀਕ ਹੈ ਵੀਰੂ ਬਾਈ, ਇਹਦਾ ਕੀ ਰਿਕਾਰਡ ਰਹੂ ਦੁੱਧ ਦਾ?
ਇਹਦਾ ਅਠਾਰਾਂ ਕਿਲੋ ਦੁੱਧ ਚੋਇਆ ਵਾ।
ਅਠਾਰਾਂ ਕਿਲੋ।
ਹਾਂ, ਐਨ ਕੰਡੇ।
ਅਗਲਾ ਕਹਿੰਦਾ ਯਾਰ ਨਾ ਕਮੈਂਟਾਂ 'ਚ ਬੋਲੇ ਕਹਿਣਗੇ ਇੰਨਾ ਇੰਨਾ ਦੁੱਧ ਕਹੀ ਜਾਂਦਾ।
ਉਹ ਕਹਿਣ ਦੀ ਗੱਲ ਆ, ਮੈਂ ਤਿੰਨ ਮਹੀਨੇ ਦੀ ਗੱਭਣ ਦੀ ਪੰਦਰਾਂ ਕਿਲੋ ਦੁੱਧ ਮੈਂ ਆਪ ਚੋ ਕੇ ਆਇਆ ਸੀ, ਉਦੋਂ ਬੰਦਾ ਵੇਚਣੋਂ ਹਟ ਗਿਆ।
ਠੀਕ ਹੈ।
ਹਾਂ, ਪਹਿਲਾਂ ਤੋਕੜ ਗੱਭਣ ਵੇਚਦੇ ਸੀ, ਹੁਣ ਇੱਕੀ ਵੀਹ ਦੀ ਆਸ਼ਾ ਹੂੰ, ਅਠਾਰਾਂ ਦਾ ਐ ਕੰਡੇ ਹੋਇਆ ਵਾ।
ਇਹ ਹੁਣ ਕਿੰਨਾ ਪਾ ਦੂ ਦੁੱਧ? ਅਠਾਰਾਂ ਕਿਲੋ ਦੀ ਕਹਿ ਦਈਏ ਆਪਾਂ।
ਹਾਂ, ਅਠਾਰਾਂ ਦਾ ਵੇਚ ਕੋ ਕੇ ਲੈ ਜੇ। ਮੈਂ ਤਾਂ ਥਾਣ ਸੁਣ ਤੈਨੂੰ ਬਾਕੀ ਆਪਾਂ ਨੂੰ ਪਤਾ ਹੀ ਆ ਵੀ ਕੈਸਾ ਲੱਗ।
ਨਹੀਂ ਮੈਂ ਤਾਂ ਕੋਲੇ ਖੜਾ, ਦੇਖ ਵੀਡੀਓ ਤੋਂ ਭਲਾ ਫਰਕ ਲੱਗੇ ਅਗਲੇ ਨੂੰ,
ਹਾਂ, ਵੀਡੀਓ ਨੂੰ ਆ ਕੇ ਵੀਡੀਓ ਨੂੰ ਵੀ ਚੰਗੀ ਲੱਗੂ ਕੋਲੇ ਆ ਕੇ।
ਵੀਡੀਓ ਤੋਂ ਚੰਗੀ ਲੱਗੂ ਦੋਨੇ ਪਸ਼ੂ। ਮੈਂ ਨਾ ਇੱਕ ਗੱਲ ਹੋਰ ਆ, ਮੈਂ ਵੀਡੀਓ ਇਹੋ ਜਿਹੇ ਹਿਸਾਬ ਨਾਲ ਬਣਾਉਣਾ ਵੀ ਜਿਹੜੀ ਕੋਲੇ ਆ ਕੇ ਵੱਡਾ ਦਿਸੇ ਪਸ਼ੂ, ਮਤਲਬ ਹਾਂ ਨਹੀਂ ਕੋਲੇ ਆ ਕੇ ਛੋਟੇ ਲੱਗਦੇ ਪਸ਼ੂ।
ਹਾਂ ਹਾਂ ਹਾਂ, ਨਹੀਂ ਕੋਲੇ ਆ ਕੇ ਛੋਟੀ ਲੱਗਦੀ ਆ। ਮੈਂ ਆ ਕੋਲੇ ਆ ਕੇ ਮੈਂ ਨਾ ਇਦੋਂ ਵੀ ਚੰਗੀ ਲੱਗਣਾ ਵੀਡੀਓ ਨੂੰ ਵੀ।
ਠੀਕ ਹੈ ਗੱਲ। ਤੇ ਬਾਈ ਬਹੁਤ ਬਹੁਤ ਧੰਨਵਾਦ ਤੇਰਾ, ਤੇ ਵਧੀਆ ਪਸ਼ੂ ਲੈ ਕੇ ਆਇਆ, ਰੱਬ ਤੇਰੇ ਮਤਲਬ ਕੰਮ ਦੇ ਵਿੱਚ ਵਾਧਾ ਕਰੇ।
ਹਾਂ ਠੀਕ, ਧੰਨਵਾਦ ਵੀਰੇ ਸਾਰੇ ਦਰਸ਼ਕਾਂ ਦਾ। ਹੂੰ ਠੀਕ ਹੈ ਬਾਈ,
ਤੇ ਲੈ ਵੀ ਮਿੱਤਰੋ, ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰੇ ਵੀਰਾਂ ਦਾ।
ਹੋ ਜੂ ਇਹ ਤਾਂ ਬਹੁਤ।